ਸੋਹਣਾ ਜਿਹਾ ਬਗੀਚਾ ਬਣਾਇਆ ਹੋਇਆ ਹੈ। ਜਿਵੇਂ ਕਿ ਫੁੱਲ ਸਭ ਨੂੰ ਬਹੁਤ ਪਿਆਰੇ ਹੁੰਦੇ ਨੇ, ਪਰ ਇਹ ਪਰਿਵਾਰ ਜਿਹੜਾ ਹੈ ਫੁੱਲਾਂ ਨੂੰ ਬਹੁਤ ਪਿਆਰ ਨਾਲ ਸੰਭਾਲਦਾ ਹੋਇਆ ਨਜ਼ਰ ਆ ਰਿਹਾ ਹੈ। ਇਹ ਅੰਮ੍ਰਿਤਸਰ ਦਾ ਪਰਿਵਾਰ ਹੈ ਅਤੇ ਇਹਨਾਂ ਨੇ ਆਪਣੇ ਟੈਰੇਸ ਦੇ ਉੱਪਰ ਹੀ ਤਰ੍ਹਾਂ ਤਰ੍ਹਾਂ ਦੇ ਫੁੱਲਾਂ ਦੇ ਪੌਦੇ ਲਾਏ ਹੋਏ ਨੇ। ਤੁਸੀਂ ਇਹ ਫੁੱਲ ਨੂੰ ਆਪਣੇ ਟੈਰੇਸ ਤੇ ਪੌਦਿਆਂ ਦੇ ਰੂਪ ਦੇ ਵਿੱਚ ਸੰਭਾਲ ਰਹੇ ਹੋ, ਕਿੰਨੇ ਚਿਰ ਤੋਂ ਸੰਭਾਲ ਰਹੇ ਹੋ ਤੇ ਕਿਵੇਂ ਜ਼ਿਹਨ ਦੇ ਵਿੱਚ ਹੈ?
ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਦੀ ਗੱਲ ਕਰ ਲਈਏ ਤਾਂ ਇੱਕ ਬਾਜ਼ਾਰੋਂ ਲਿਆਂਦੇ ਕੁਝ ਛੋਟੇ ਛੋਟੇ ਦੋ ਤਿੰਨ ਬੂਟਿਆਂ ਨੂੰ ਲੈ ਕੇ ਹੀ ਸ਼ੁਰੂਆਤ ਕੀਤੀ ਸੀ। ਜਦੋਂ ਉਹਨਾਂ ਦੀ ਰੌਣਕ ਦੇਖੀ ਤੇ ਵੱਡੀ ਗੱਲ ਨਾਲ ਪਰਿਵਾਰ ਦੀ ਸਪੋਰਟ ਮਿਲੀ, ਤਾਂ ਇਹਨਾਂ ਚੀਜ਼ਾਂ ਦੇ ਤੱਕ ਜੋ ਹੁਣ ਤੱਕ ਦਾ ਤੁਸੀਂ ਸਫ਼ਰ ਦੇਖ ਰਹੇ ਹੋ, ਇਹ ਉਦੋਂ ਤੱਕ ਦੀ ਸਾਰੀ ਕੜੀ ਮਿਹਨਤ ਆ। ਬਿਲਕੁਲ ਇੱਕ ਫੀਲਡ ਤੋਂ ਅਲੱਗ ਹੋ ਕੇ ਇਸ ਚੀਜ਼ ਵਾਲੇ ਪਾਸੇ ਨੂੰ ਸੋਚਿਆ, ਕੀਤਾ ਤੇ ਇਹ ਤੁਹਾਡੇ ਸਾਹਮਣੇ ਹੈ ਜੀ।
ਕਿਸ ਫੀਲਡ ਦੇ ਵਿੱਚ ਹੋ, ਕਿੱਥੇ ਜੌਬ ਹੈ ਤੁਹਾਡੀ, ਉਹਦੇ ਬਾਰੇ ਜ਼ਰੂਰ ਜਾਣਨਾ ਜੀ।
ਮੈਂ ਜੀ as a computer teacher work ਕਰ ਰਿਹਾ ਜੀ। ਸਮਝ ਸਕਦੇ ਹੋ ਕਿ ਅਸੀਂ ਕੰਪਿਊਟਰ ਉੱਤੇ ਸਾਰਾ ਦਿਨ ਕੰਮ ਕਰਦੇ ਹਾਂ ਤੇ ਇਸ ਇੰਟਰਨੈਟ ਤੱਕ ਜਾਂ YouTube ਤੱਕ ਜਾਂ ਮੀਡੀਆ ਤੱਕ ਜਾਂ ਇਹ ਜੋ ਸਾਡੇ ਬਲੌਗਸ ਹੁੰਦੇ ਨੇ ਉਹਨਾਂ ਤੱਕ ਪਹੁੰਚਣ ਦੇ ਲਈ ਕੋਈ ਖਾਸ ਰਸਤਾ ਮੈਨੂੰ ਅਪਣਾਉਣ ਦੀ ਲੋੜ ਨਹੀਂ ਪਈ। ਉਹਦੇ ਵਿੱਚੋਂ ਹੀ ਮੈਨੂੰ ਇਹ ਸਾਰਾ ਕੁਝ ਜਿਹੜਾ ਆ ਉਹ ਦੇਖਣ, ਸੁਣਨ ਨੂੰ, ਸਮਝਣ ਨੂੰ ਮੈਨੂੰ ਮਿਲਿਆ। ਜਿਵੇਂ ਜਿਵੇਂ ਰੁਝਾਨ ਵੱਧਦਾ ਗਿਆ, ਤਿਵੇਂ ਤਿਵੇਂ ਦੀ ਇਨਫੋਰਮੇਸ਼ਨ ਬਾਹਰ ਆਉਂਦੀ ਗਈ, ਤਾਂ ਨਾਲ ਦੇ ਨਾਲ ਇਹ ਇੱਕ ਮੇਰਾ ਉਹ ਮੈਦਾਨ ਬਣ ਗਿਆ ਸੀ ਜਿੱਥੇ ਮੈਂ ਇੰਪਲੀਮੈਂਟ ਕਰਦਾ ਸਾਂ ਤੇ ਰਿਜ਼ਲਟ ਆਏ ਤੁਹਾਡੇ ਸਾਹਮਣੇ ਹੀ ਹੈ। ਅਸੀਂ ਅਕਸਰ ਇਹ ਬਹੁਤ ਸਿਆਣੀਆਂ ਗੱਲਾਂ ਕਰਦੇ ਹਾਂ ਜੀ, ਆਹ ਚੀਜ਼ ਦਾ ਨੁਕਸਾਨ ਹੋ ਰਿਹਾ, ਉਹ ਚੀਜ਼ ਦਾ ਨੁਕਸਾਨ ਹੋ ਰਿਹਾ, ਆਹ ਕਟਾਈ ਹੋ ਰਹੀ, ਆਹ ਛਟਾਈ ਹੋ ਰਹੀ ਆ। ਮਨ 'ਚ ਇਹ ਆਇਆ ਕਿ ਕਿਉਂ ਨਾ ਅਸੀਂ ਬਾਹਰ ਜਾਣ ਦੀ ਬਜਾਏ ਪਹਿਲਾਂ ਅਸੀਂ ਘਰ ਨੂੰ ਸੰਭਾਲੀਏ। ਘਰ ਨੂੰ ਸੰਭਾਲਾਂਗੇ ਤੇ ਬਾਹਰਲਾ ਆਪੇ ਸੰਭਾਲਿਆ ਜਾਊਗਾ। ਬਾਹਰਲੀ ਵੀ ਅਸੀਂ ਅਪਰੋਚ ਕਰਾਂਗੇ, ਪਰ ਪਹਿਲਾਂ ਘਰ ਨੂੰ ਤਾਂ ਸੰਭਾਲ ਕੇ ਦੇਖੀਏ। ਫਿਰ ਜਦੋਂ ਇਹਨਾਂ ਵੱਲ ਰੁਝਾਨ ਵਧਿਆ, ਜੋ ਖੁਸ਼ੀ ਇਹਨਾਂ ਵਿੱਚੋਂ ਮਿਲੀ, ਉਹ ਇੱਕ ਬਿਆਨ ਨਹੀਂ ਕੀਤੀ ਜਾ ਸਕਦੀ। ਕਿ ਜਦੋਂ ਤੁਸੀਂ ਇਹਨਾਂ ਦੇ ਨਾਲ ਇੱਕ ਆਪਣਾ ਰਿਸ਼ਤਾ ਬਣਾ ਲੈਂਦੇ ਹੋ, ਇਹਨਾਂ ਦੇ ਨਾਲ ਇੱਕ ਸਾਂਝ ਬਣ ਜਾਂਦੀ ਆ, ਉਹ ਫਿਰ ਤੁਸੀਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ ਹੋ ਕਿ ਤੁਸੀਂ ਇਹਨਾਂ ਚੀਜ਼ਾਂ ਨੂੰ ਹੌਲੀ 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 ਵੱਡਾ ਹੁੰਦਿਆਂ ਦੇਖਦੇ ਹੋ। ਜਿਵੇਂ ਕਿ ਅਕਸਰ ਅਸੀਂ ਇੱਕ ਗਾਣਾ ਵੀ ਸੁਣਦੇ ਹਾਂ ਸਰਤਾਜ ਭਾਜੀ ਦਾ ਕਿ ਸੜਕਾਂ ਤੋਂ ਛੱਲੀਆਂ ਖਰੀਦ ਕੀ ਖਬਰ ਹੋਊ ਤੇ ਮੇਰਿਆਂ ਕਿਸਾਨਾਂ ਜਿੰਨਾ ਕਿਹਦੇ 'ਚ ਸਬਰ ਹੋਊ। ਸੋ ਉਹ ਗੱਲ ਆ, ਬਾਜ਼ਾਰ 'ਚੋਂ ਛੱਲੀਆਂ ਲੈ ਕੇ ਤਾਂ ਅਸੀਂ ਖਾ ਲੈਂਦੇ ਹਾਂ, ਪਰ ਉਹਨਾਂ ਨੂੰ ਜਦੋਂ ਉਸ ਤੱਕ ਲੈ ਕੇ ਜਾਇਆ ਜਾਂਦਾ ਆ, ਉਹ ਇੱਕ ਬਹੁਤ ਵੱਡਾ ਹੀ ਉਪਰਾਲਾ ਹੁੰਦਾ।
ਕਿੰਨੀ ਤਰ੍ਹਾਂ ਦੇ ਫੁੱਲ ਨੇ ਜਿਹੜੇ ਤੁਸੀਂ ਆਪਣੇ ਟੈਰੇਸ ਤੇ ਲਾਏ ਹੋਏ ਨੇ? ਕਿਉਂਕਿ ਬਹੁਤ ਹੀ ਪਿਆਰੇ ਫੁੱਲ ਨੇ ਤੇ ਬਹੁਤ ਤਰ੍ਹਾਂ ਤਰ੍ਹਾਂ ਦੇ ਫੁੱਲ ਨੇ। ਕੀ ਨਾਮ ਹੈ ਇਹਨਾਂ ਫੁੱਲਾਂ ਦਾ ਅਤੇ ਕਿੰਨੀ ਤਰ੍ਹਾਂ ਦੇ ਫੁੱਲ?
ਭਾਈ ਸਾਹਿਬ ਜੀ, ਮੈਂ ਇਹ ਇਸ ਵੇਲੇ ਮੇਰੇ ਕੋਲ ਘੱਟੋ ਘੱਟ ਬਾਰਾਂ ਤਰ੍ਹਾਂ ਦੇ ਮੇਰੇ ਕੋਲ ਇੱਥੇ ਫੁੱਲ ਮੈਂ ਲਗਾਏ ਹੋਏ ਨੇ। ਮੈਰੀਗੋਲਡ ਜਿਹਨੂੰ ਅਸੀਂ ਅੱਜ ਸਿਹਰਿਆਂ ਵਾਲੇ ਫੁੱਲਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਵਰਤਦੇ ਹਾਂ। ਫਿਰ ਉਸ ਤੋਂ ਬਾਅਦ ਸਾਡੇ ਕੋਲ ਸਾਲਵੀਆ ਆ ਜਾਂਦਾ ਆ, ਕ੍ਰਿਸੈਂਥਮਮ ਆ ਜਾਂਦਾ ਆ, ਡੀਲੀਆ ਆ ਜਾਂਦਾ ਆ, ਆਈਸ ਪਲਾਂਟ ਆ ਜਾਂਦਾ ਜਿਹਨੂੰ ਅਸੀਂ ਬਿਸ਼ੰਬਰੀ ਬੋਲ ਦਿੰਦੇ ਹਾਂ, ਬਹੁਤ ਪਿਆਰੀ ਰੌਣਕ ਲਾਉਂਦੇ। ਔਰ ਵੱਡੀ ਗੱਲ ਇਹ ਹੈ ਕਿ ਜਦੋਂ ਇੱਧਰ ਪੈਂਜ਼ੀ, ਪੈਟੂਨੀਆ ਤੇ ਸਾਲਵੀਆ, ਇਹਨਾਂ ਦੇ ਜਦੋਂ ਅਲੱਗ-ਅਲੱਗ ਰੰਗ ਨਿਕਲ ਕੇ ਸਾਹਮਣੇ ਆਉਂਦੇ ਨੇ, ਮਜ਼ਾ ਆ ਜਾਂਦਾ ਦੇਖ ਕੇ।
ਕਿ ਕੁਦਰਤ ਤੋਂ ਬਲਿਹਾਰੇ ਜਾਈਏ ਜਿੰਨੇ ਐਸੇ ਰੰਗ ਭਰੇ ਨੇ। ਅਸੀਂ ਓਪਰਿਆਂ ਰੰਗਾਂ ਪਿੱਛੇ ਭੱਜੇ ਫਿਰਦੇ ਹਾਂ, ਪਰ ਅਸਲੀ ਰੰਗ ਤੇ ਇਹਨਾਂ ਵਿੱਚ ਹੀ ਵਸੇ ਹੋਏ ਨੇ। ਸਭ ਤੋਂ ਪਹਿਲੀ ਗੱਲ ਕੀ ਇਹ ਤੇ ਚੀਜ਼ ਹੈ, ਸ਼ਲਾਘਾ ਹੁੰਦੀ ਹੈ ਕਿ ਇਸ ਲੈਵਲ ਤੱਕ ਮਿਹਨਤ ਕੀਤੀ ਹੈ ਤਾਂ ਪਹਿਲਾਂ ਤਾਂ ਸ਼ਾਬਾਸ਼ ਮਿਲਦੀ ਆ, ਪੋਜ਼ੀਟਿਵਿਟੀ ਆਉਂਦੀ ਆ, ਐਪਰੀਸੀਏਸ਼ਨ ਮਿਲਦੀ ਆ ਔਰ ਇੱਕ ਤਰੀਕੇ ਨਾਲ ਬੂਸਟ ਮਿਲਦਾ ਕਿ ਨਹੀਂ, ਬਹੁਤ ਵਧੀਆ ਕੀਤਾ। ਜਦੋਂ ਕਹਿ ਸਕਦੇ ਕਿ ਜਦੋਂ ਇਹਨਾਂ ਦੇ ਨਾਲ ਆਣ ਕੇ ਸਵੇਰੇ ਪਾਣੀ ਪਾਈਦਾ, ਸ਼ਾਮ ਨੂੰ ਸਾਰਾ ਦੇਖਭਾਲ ਕਰੀਦੀ ਆ, ਤੇ ਇਹਨਾਂ ਦੇ ਨਾਲ ਇੱਕ ਐਸਾ ਰਿਸ਼ਤਾ ਬਣ ਜਾਂਦਾ ਕਿ ਜਿਵੇਂ ਪਰਿਵਾਰਕ ਮੈਂਬਰ ਨਹੀਂ ਹੁੰਦੇ ਕਿ ਅੱਜ ਇੰਨੀ ਕੁ ਚੀਜ਼ ਵਿੱਚ ਵਾਧਾ ਹੋਇਆ, ਅੱਜ ਕਿਹੜੀ ਚੀਜ਼ ਦੀ ਇਹਨੂੰ ਕਮੀ ਹੈ, ਕਿਹੜੀ ਚੀਜ਼ ਲਿਆ ਕੇ ਇਹਨੂੰ ਦੇਣ ਵਾਲੀ ਆ ਜਾਂ ਘਰ ਚੋਂ ਕਿਹੜੀ ਚੀਜ਼ ਹੀ ਇਹਨਾਂ ਨੂੰ ਪਾਉਣ ਵਾਲੀ ਆ, ਤਾਂ ਉਸੇ ਤਰ੍ਹਾਂ ਦੇ ਨਾਲ ਹੀ ਇਹਨਾਂ ਦੇ ਨਾਲ ਸਾਡਾ ਰਿਸ਼ਤਾ ਜਿਹੜਾ ਆ ਉਹ ਬਣ ਜਾਂਦਾ। ਕਈ ਵਾਰੀ ਤਾਂ ਇਹ ਵੀ ਮਹਿਸੂਸ ਹੁੰਦਾ ਕਿ ਜਿਵੇਂ ਕੋਈ ਕਹੂਗਾ ਕਿ ਲੈ ਇਹ ਕਿਹੜਾ ਕੋਈ ਕੰਮਾਂ 'ਚੋਂ ਕੰਮ ਹੈ, ਵਿਹਲੇ ਪੁਣੇ ਵਾਲਾ ਕੰਮ ਹੈ, ਕਿਉਂਕਿ ਅੱਜ ਅਸੀਂ ਇਹ ਕਹਿ ਲੈਂਦੇ ਹਾਂ ਕਿ ਜਿੱਥੋਂ ਕਮਾਈ ਨਹੀਂ ਆ ਉਹ ਵਿਹਲੇ ਪੁਣੇ ਵਾਲਾ ਕੰਮ ਆ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ। ਦੋਸਤੋ, ਪ੍ਰਮਾਤਮਾ ਦੀ ਬਣਾਈ ਹੋਈ ਪੂਰੀ ਦੁਨੀਆ ਹੀ ਵੈਸੇ ਤਾਂ ਬਹੁਤ ਪਿਆਰੀ ਤੇ ਸੋਹਣੀ ਹੈ, ਪਰ ਉਸੇ ਵਿੱਚ ਸਭ ਤੋਂ ਜ਼ਿਆਦਾ ਸੋਹਣਾ ਫੁੱਲਾਂ ਨੂੰ ਮੰਨਿਆ ਜਾਂਦਾ ਹੈ। ਅੱਜ ਜਿਨ੍ਹਾਂ ਨੂੰ ਅਸੀਂ ਮਿਲਾਉਣ ਜਾ ਰਹੇ ਹਾਂ, ਉਸ ਪਰਿਵਾਰ ਨੇ ਤਰ੍ਹਾਂ ਤਰ੍ਹਾਂ ਦੇ ਫੁੱਲ ਜਿਹੜੇ ਨੇ ਆਪਣੇ ਟੈਰਸ ਤੇ ਲਾਏ ਹੋਏ ਨੇ, ਸੋਹਣਾ ਜਿਹਾ ਬਗੀਚਾ ਬਣਾਇਆ ਹੋਇਆ ਹੈ। ਜਿਵੇਂ ਕਿ ਫੁੱਲ ਸਭ ਨੂੰ ਬਹੁਤ ਪਿਆਰੇ ਹੁੰਦੇ ਨੇ, ਪਰ ਇਹ ਪਰਿਵਾਰ ਜਿਹੜਾ ਹੈ ਫੁੱਲਾਂ ਨੂੰ ਬਹੁਤ ਪਿਆਰ ਨਾਲ ਸੰਭਾਲਦਾ ਹੋਇਆ ਨਜ਼ਰ ਆ ਰਿਹਾ ਹੈ। ਇਹ ਅੰਮ੍ਰਿਤਸਰ ਦਾ ਪਰਿਵਾਰ ਹੈ ਅਤੇ ਇਹਨਾਂ ਨੇ ਆਪਣੇ ਟੈਰਸ ਦੇ ਉੱਪਰ ਹੀ ਤਰ੍ਹਾਂ ਤਰ੍ਹਾਂ ਦੇ ਫੁੱਲਾਂ ਦੇ ਪੌਦੇ ਲਾਏ ਹੋਏ ਨੇ। ਤਾਂ ਸਰਦਾਰ ਜੀ ਸਾਡੇ ਨਾਲ ਨੇ, ਜਿਨ੍ਹਾਂ ਵੱਲੋਂ ਇਹਨਾਂ ਫੁੱਲਾਂ ਨੂੰ ਸੰਭਾਲਿਆ ਜਾਂਦਾ ਤੇ ਇਹਨਾਂ ਨੂੰ ਪਾਲਿਆ ਜਾਂਦਾ ਹੈ। ਤਾਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਵੀਰ ਜੀ ਤੁਹਾਡਾ ਜੀ।
ਓਕੇ ਬਾਈ ਜੀ, ਧੰਨਵਾਦ ਜੀ, ਤੁਸੀਂ ਆਪਣੇ ਰੁਝੇਵਿਆਂ ਵਿੱਚੋਂ ਸਾਡੇ ਲਈ ਸਮਾਂ ਕੱਢਿਆ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਤੇ ਇਹਨਾਂ ਦਰਸ਼ਕਾਂ ਤੱਕ ਮੈਨੂੰ ਪਹੁੰਚਾਉਣ ਦਾ ਤੁਸੀਂ ਇੱਕ ਉਪਰਾਲਾ ਕੀਤਾ, ਤੁਹਾਡਾ ਤਹਿ ਦਿਲੋਂ ਧੰਨਵਾਦ ਹੈ ਜੀ ਤੁਹਾਡਾ।
ਇਹ ਵੀਰ ਜੀ, ਜਿਵੇਂ ਕਿ ਮੈਂ ਪਹਿਲਾਂ ਦੱਸਿਆ ਜੀ, ਵੈਸੇ ਤਾਂ ਉਸ ਰੱਬ ਦੀ ਬਣਾਈ ਹੋਈ ਪੂਰੀ ਦੁਨੀਆ ਹੀ ਬਹੁਤ ਸੋਹਣੀ ਤੇ ਪਿਆਰੀ ਹੈ, ਪਰ ਫੁੱਲਾਂ ਨੂੰ ਸਭ ਤੋਂ ਜ਼ਿਆਦਾ ਸੋਹਣਾ ਮੰਨਿਆ ਜਾਂਦਾ ਤੇ ਉਸ ਰੱਬ ਨੂੰ ਇਹ ਫੁੱਲ ਬਹੁਤ ਪਿਆਰੇ ਨੇ। ਪਰ ਤੁਸੀਂ ਇਹ ਫੁੱਲ ਨੂੰ ਆਪਣੇ ਟੈਰਸ ਤੇ ਪੌਦਿਆਂ ਦੇ ਰੂਪ ਦੇ ਵਿੱਚ ਸੰਭਾਲ ਰਹੇ ਹੋ, ਕਿੰਨੇ ਚਿਰ ਤੋਂ ਸੰਭਾਲ ਰਹੇ ਹੋ ਤੇ ਕਿਵੇਂ ਜ਼ਿਹਨ ਦੇ ਵਿੱਚ ਆਇਆ?
ਤੁਸੀਂ ਬਿਲਕੁਲ ਸਹੀ ਕਿਹਾ ਕਿ ਕੁਦਰਤ ਤਾਂ ਬਲਿਹਾਰੀ ਕੁਦਰਤ ਵਸਿਆ, ਇਹ ਕੁਦਰਤ ਦੇ ਵਿੱਚ ਹੀ ਉਸ ਪਰਮਾਤਮਾ ਦਾ ਵਾਸ ਹੈ। ਤੇ ਜਦੋਂ ਅਸੀਂ ਸ਼ੁਰੂਆਤ ਕੀਤੀ ਸੀ ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਦੀ ਗੱਲ ਕਰ ਲਈਏ ਤਾਂ ਇੱਕ ਬਾਜ਼ਾਰੋਂ ਲਿਆਂਦੇ ਕੁਛ ਛੋਟੇ ਛੋਟੇ ਦੋ ਤਿੰਨ ਬੂਟਿਆਂ ਨੂੰ ਲੈ ਕੇ ਹੀ ਸ਼ੁਰੂਆਤ ਕੀਤੀ ਸੀ। ਤੇ ਉਸ ਤੋਂ ਬਾਅਦ ਜਦੋਂ ਉਹਨਾਂ ਦੀ ਰੌਣਕ ਦੇਖੀ ਤੇ ਵੱਡੀ ਗੱਲ ਨਾਲ ਪਰਿਵਾਰ ਦੀ ਸਪੋਰਟ ਮਿਲੀ, ਤਾਂ ਇਹਨਾਂ ਚੀਜ਼ਾਂ ਦੇ ਤੱਕ ਜੋ ਹੁਣ ਤੱਕ ਦਾ ਤੁਸੀਂ ਸਫ਼ਰ ਦੇਖ ਰਹੇ ਹੋ, ਇਹ ਉਦੋਂ ਤੱਕ ਦੀ ਸਾਰੀ ਕੜੀ ਮਿਹਨਤ ਹੈ। ਔਰ ਨਾਲ ਵੱਡੀ ਗੱਲ ਬਿਲਕੁਲ ਇੱਕ ਫੀਲਡ ਤੋਂ ਅਲੱਗ ਹੋ ਕੇ ਇਸ ਚੀਜ਼ ਵਾਲੇ ਪਾਸੇ ਨੂੰ ਸੋਚਿਆ ਕੀਤਾ ਤੇ ਇਹ ਤੁਹਾਡੇ ਸਾਹਮਣੇ ਹੈ ਜੀ।
ਜੀ ਜ਼ਰੂਰ ਜਾਣਨਾ ਚਾਹੁੰਦੇ ਹਾਂ ਤੁਹਾਡੇ ਬਾਰੇ, ਕਿਸ ਫੀਲਡ ਦੇ ਵਿੱਚ ਹੋ, ਕਿੱਥੇ ਜੌਬ ਹੈ ਤੁਹਾਡੀ, ਉਹਦੇ ਬਾਰੇ ਜ਼ਰੂਰ ਜਾਣਨਾ।
ਠੀਕ ਹੈ ਜੀ। ਮੈਂ ਜੀ as a computer teacher work ਕਰ ਰਿਹਾ ਜੀ। ਤੇ ਕੰਪਿਊਟਰ ਟੀਚਰ ਵਰਕ ਕਰਦਿਆਂ ਕਰਦਿਆਂ ਜਿਵੇਂ ਤੁਸੀਂ ਇਸ ਚੀਜ਼ ਤੋਂ ਸਮਝ ਸਕਦੇ ਹੋ ਕਿ ਅਸੀਂ ਕੰਪਿਊਟਰ ਉੱਤੇ ਸਾਰਾ ਦਿਨ ਕੰਮ ਕਰਦੇ ਹਾਂ, ਤੇ ਇਸ ਇੰਟਰਨੈਟ ਤੱਕ ਜਾਂ YouTube ਤੱਕ ਜਾਂ ਮੀਡੀਆ ਤੱਕ ਜਾਂ ਇਹ ਜੋ ਸਾਡੇ ਬਲੌਗਸ ਹੁੰਦੇ ਨੇ ਉਹਨਾਂ ਤੱਕ ਪਹੁੰਚਣ ਦੇ ਲਈ ਕੋਈ ਖਾਸ ਰਸਤਾ ਮੈਨੂੰ ਅਪਣਾਉਣ ਦੀ ਲੋੜ ਨਹੀਂ ਪਈ, ਉਹਦੇ ਵਿੱਚੋਂ ਹੀ ਮੈਨੂੰ ਇਹ ਸਾਰਾ ਕੁਝ ਜਿਹੜਾ ਆ ਉਹ ਦੇਖਣ, ਸੁਣਨ ਨੂੰ, ਸਮਝਣ ਨੂੰ ਮੈਨੂੰ ਮਿਲਿਆ। ਜਿਵੇਂ ਜਿਵੇਂ ਰੁਝਾਨ ਵੱਧਦਾ ਗਿਆ, ਤਿਵੇਂ ਤਿਵੇਂ ਦੀ ਇਨਫੋਰਮੇਸ਼ਨ ਬਾਹਰ ਆਉਂਦੀ ਗਈ, ਤਾਂ ਨਾਲ ਦੇ ਨਾਲ ਇਹ ਇੱਕ ਮੇਰਾ ਉਹ ਮੈਦਾਨ ਬਣ ਗਿਆ ਸੀ ਜਿੱਥੇ ਮੈਂ ਇੰਪਲੀਮੈਂਟ ਕਰਦਾ ਸਾਂ ਤੇ ਰਿਜ਼ਲਟ ਆਏ ਤੁਹਾਡੇ ਸਾਹਮਣੇ ਹੀ ਹੈ ਜੀ।
ਇਹ ਕੰਪਿਊਟਰ ਟੀਚਰ ਹੋ ਤੁਸੀਂ ਮਾਸਟਰ ਜੀ, ਪਰ ਜਿਹੜੇ ਕੰਪਿਊਟਰ ਨਾਲ ਸੰਬੰਧਿਤ ਹੁੰਦੇ ਨੇ ਉਹ ਜ਼ਿਆਦਾ ਇਨਡੋਰ ਰਹਿੰਦੇ ਨੇ, ਪਰ ਆਊਟਡੋਰ ਕਿਵੇਂ ਸੋਚਿਆ ਜੇ ਵਾਤਾਵਰਨ ਨੂੰ ਸੰਭਾਲਿਆ ਜਾਵੇ ਕੰਪਿਊਟਰ ਤੋਂ ਅਲੱਗਾ ਹੀ, ਅਤੇ ਕਿੰਨਾ ਕੁ ਨੌਲੇਜ ਮਿਲਿਆ ਤੁਹਾਨੂੰ ਉਸ ਕੰਪਿਊਟਰ ਤੋਂ?
ਹਾਂਜੀ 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 ਸਰ ਦੇਖੋ, ਅਸੀਂ ਅਕਸਰ ਇਹ ਬਹੁਤ ਸਿਆਣੀਆਂ ਗੱਲਾਂ ਕਰਦੇ ਹਾਂ ਜੀ, ਆਹ ਚੀਜ਼ ਦਾ ਨੁਕਸਾਨ ਹੋ ਰਿਹਾ, ਉਹ ਚੀਜ਼ ਦਾ ਨੁਕਸਾਨ ਹੋ ਰਿਹਾ, ਆਹ ਕਟਾਈ ਹੋ ਰਹੀ, ਆਹ ਛਟਾਈ ਹੋ ਰਹੀ ਆ, ਕਿਉਂ ਨਾ ਅਸੀਂ ਬਾਹਰ ਜਾ ਕੇ ਜੀ, ਅਸੀਂ ਜਦੋਂ ਸਾਡਾ ਹੁੰਦਾ ਜੀ ਅਰਥ ਡੇ ਹੁੰਦਾ ਤਾਂ ਅਸੀਂ ਬੜੀ ਜਲਦੀ ਜਲਦੀ ਇੱਕ ਬੂਟਾ ਬਾਜ਼ਾਰੋਂ ਲੈਂਦੇ ਹਾਂ ਅਤੇ ਲਾ ਕੇ ਬਾਹਰ ਲਾ ਕੇ ਅਤੇ ਉਹਦੀਆਂ ਸੋਸ਼ਲ ਮੀਡੀਆ 'ਤੇ ਫੋਟੋਆਂ ਪਾ ਦਿੰਦੇ ਹਾਂ। ਅਤੇ ਮਨ 'ਚ ਇਹ ਆਇਆ ਕਿ ਕਿਉਂ ਨਾ ਅਸੀਂ ਬਾਹਰ ਜਾਣ ਦੀ ਬਜਾਏ ਪਹਿਲਾਂ ਅਸੀਂ ਘਰ ਨੂੰ ਸੰਭਾਲੀਏ। ਘਰ ਨੂੰ ਸੰਭਾਲਾਂਗੇ ਤੇ ਬਾਹਰਲਾ ਆਪੇ ਸੰਭਾਲਿਆ ਜਾਊਗਾ। ਬਾਹਰਲੀ ਵੀ ਅਸੀਂ ਅਪਰੋਚ ਕਰਾਂਗੇ, ਪਰ ਪਹਿਲਾਂ ਘਰ ਨੂੰ ਤਾਂ ਸੰਭਾਲ ਕੇ ਦੇਖੀਏ। ਫਿਰ ਜਦੋਂ ਇਹਨਾਂ ਵੱਲ ਰੁਝਾਨ ਵਧਿਆ, ਜੋ ਖੁਸ਼ੀ ਇਹਨਾਂ ਵਿੱਚੋਂ ਮਿਲੀ, ਉਹ ਇੱਕ ਬਿਆਨ ਨਹੀਂ ਕੀਤੀ ਜਾ ਸਕਦੀ, ਕਿਉਂਕਿ ਜਦੋਂ ਤੁਸੀਂ ਇਹਨਾਂ ਦੇ ਨਾਲ ਇੱਕ ਆਪਣਾ ਰਿਸ਼ਤਾ ਬਣਾ ਲੈਂਦੇ ਹੋ, ਇਹਨਾਂ ਦੇ ਨਾਲ ਇੱਕ ਸਾਂਝ ਬਣ ਜਾਂਦੀ ਆ, ਉਹ ਫਿਰ ਤੁਸੀਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ ਹੋ ਕਿ ਤੁਸੀਂ ਇਹਨਾਂ ਚੀਜ਼ਾਂ ਨੂੰ ਹੌਲੀ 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 ਵੱਡਾ ਹੁੰਦਾ ਦੇਖਦੇ ਹੋ। ਜਿਵੇਂ ਕਿ ਅਕਸਰ ਅਸੀਂ ਇੱਕ ਗਾਣਾ ਵੀ ਸੁਣਦੇ ਹਾਂ ਸਰਤਾਜ ਭਾਜੀ ਦਾ ਕਿ ਸੜਕਾਂ ਤੋਂ ਛੱਲੀਆਂ ਖਰੀਦ ਕੀ ਖਬਰ ਹੋਊ ਤੇ ਮੇਰਿਆਂ ਕਿਸਾਨਾਂ ਜਿੰਨਾ ਕਿਹਦੇ 'ਚ ਸਬਰ ਹੋਊ। ਸੋ ਉਹ ਗੱਲ ਆ, ਬਾਜ਼ਾਰ 'ਚੋਂ ਛੱਲੀਆਂ ਲੈ ਕੇ ਤਾਂ ਅਸੀਂ ਖਾ ਲੈਂਦੇ ਹਾਂ, ਪਰ ਉਹਨਾਂ ਨੂੰ ਜਦੋਂ ਉਸ ਤੱਕ ਲੈ ਕੇ ਜਾਇਆ ਜਾਂਦਾ ਆ, ਉਹ ਇੱਕ ਬਹੁਤ ਵੱਡਾ ਹੀ ਉਪਰਾਲਾ ਹੁੰਦਾ ਜੀ।
ਤੇ ਮਾਸਟਰ ਜੀ, ਮੈਨੂੰ ਇਹ ਦੱਸੋ ਕਿੰਨੀ ਤਰ੍ਹਾਂ ਦੇ ਫੁੱਲ ਨੇ ਜਿਹੜੇ ਤੁਸੀਂ ਆਪਣੇ ਟੈਰੇਸ ਤੇ ਲਾਏ ਹੋਏ ਨੇ, ਕਿਉਂਕਿ ਬਹੁਤ ਹੀ ਪਿਆਰੇ ਫੁੱਲ ਨੇ ਤੇ ਬਹੁਤ ਤਰ੍ਹਾਂ ਤਰ੍ਹਾਂ ਦੇ ਫੁੱਲ ਨੇ, ਕੀ ਨਾਮ ਹੈ ਇਹਨਾਂ ਫੁੱਲਾਂ ਦਾ ਅਤੇ ਕਿੰਨੀ ਤਰ੍ਹਾਂ ਦੇ ਫੁੱਲ ਨੇ?
ਭਾਈ ਸਾਹਿਬ ਜੀ, ਮੈਂ ਇਹ ਇਸ ਵੇਲੇ ਮੇਰੇ ਕੋਲ ਘੱਟੋ ਘੱਟ ਬਾਰਾਂ ਤਰ੍ਹਾਂ ਦੇ ਮੇਰੇ ਕੋਲ ਇੱਥੇ ਫੁੱਲ ਮੈਂ ਲਗਾਏ ਹੋਏ ਨੇ। ਸ਼ੁਰੂਆਤ ਕਰ ਲਈਏ ਤਾਂ ਮੈਰੀਗੋਲਡ, ਜਿਹਨੂੰ ਅਸੀਂ ਅੱਜ ਸਿਹਰਿਆਂ ਵਾਲੇ ਫੁੱਲਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਵਰਤਦੇ ਹਾਂ। ਫਿਰ ਉਸ ਤੋਂ ਬਾਅਦ ਸਾਡੇ ਕੋਲ ਸਾਲਵੀਆ ਆ ਜਾਂਦਾ ਆ, ਕ੍ਰਿਸੈਂਥਮਮ ਆ ਜਾਂਦਾ ਆ, ਡੀਲੀਆ ਆ ਜਾਂਦਾ ਆ, ਆਈਸ ਪਲਾਂਟ ਆ ਜਾਂਦਾ ਜਿਹਨੂੰ ਅਸੀਂ ਬਿਸ਼ੰਬਰੀ ਬੋਲ ਦਿੰਦੇ ਹਾਂ, ਬਹੁਤ ਪਿਆਰੀ ਰੌਣਕ ਲਾਉਂਦੇ। ਔਰ ਵੱਡੀ ਗੱਲ ਇਹ ਹੈ ਕਿ ਜਦੋਂ ਇੱਧਰ ਪੈਂਜ਼ੀ, ਪੈਟੂਨੀਆ ਅਤੇ ਸਾਲਵੀਆ, ਇਹਨਾਂ ਦੇ ਜਦੋਂ ਅਲੱਗ-ਅਲੱਗ ਰੰਗ ਨਿਕਲ ਕੇ ਸਾਹਮਣੇ ਆਉਂਦੇ ਨੇ, ਮਜ਼ਾ ਆ ਜਾਂਦਾ ਦੇਖ ਕੇ ਕਿ ਕੁਦਰਤ ਤੋਂ ਬਲਿਹਾਰੇ ਜਾਈਏ ਜਿੰਨੇ ਐਸੇ ਰੰਗ ਭਰੇ ਨੇ। ਅਸੀਂ ਓਪਰਿਆਂ ਰੰਗਾਂ ਪਿੱਛੇ ਭੱਜੇ ਫਿਰਦੇ ਹਾਂ, ਪਰ ਅਸਲੀ ਰੰਗ ਤਾਂ ਇਹਨਾਂ ਵਿੱਚ ਹੀ ਵਸੇ ਹੋਏ ਨੇ।
ਜਿਵੇਂ ਕਿ ਅਸੀਂ ਸਾਰੇ ਹੀ ਫੁੱਲਾਂ ਨੂੰ ਬਹੁਤ ਪਿਆਰ ਨਾਲ ਦੇਖਦੇ ਹਾਂ ਤੇ ਫੋਟੋਆਂ ਲਵਾਉਣੀਆਂ ਸਭ ਤੋਂ ਵੱਧ ਪਸੰਦ ਕਰਦੇ ਹਾਂ।
ਵੱਡੀ ਗੱਲ ਬਹੁਤ।
ਦੂਰ ਦੁਰਾਡੇ ਜਾਈਦਾ, ਪਹਾੜਾਂ 'ਚ ਜਾਈਦਾ ਜਾਂ ਬਗੀਚਿਆਂ 'ਚ ਜਾਈਦਾ, ਫੁੱਲਾਂ ਨਾਲ ਫੋਟੋਆਂ ਲਵਾਈਦੀਆਂ। ਤਾਂ ਤੁਹਾਡੇ ਰਿਸ਼ਤੇਦਾਰ ਭੈਣ ਭਰਾ ਆਉਂਦੇ ਨੇ ਤਾਂ ਉਹ ਫੋਟੋਆਂ ਲਵਾਉਂਦੇ ਨੇ ਜਾਂ ਡਿਮਾਂਡ ਵੀ ਕਰਦੇ ਨੇ ਫੁੱਲਾਂ ਦੀ?
ਵੱਡੀ ਗੱਲ ਹੈ ਕਿ ਸਭ ਤੋਂ ਪਹਿਲੀ ਗੱਲ ਕੀ ਇਹ ਤੇ ਚੀਜ਼ ਹੈ ਸ਼ਲਾਘਾ ਹੁੰਦੀ ਹੈ ਕਿ ਇਸ ਲੈਵਲ ਤੱਕ ਮਿਹਨਤ ਕੀਤੀ ਹੈ, ਤਾਂ ਪਹਿਲਾਂ ਤਾਂ ਸ਼ਾਬਾਸ਼ ਮਿਲਦੀ ਆ, ਪੋਜ਼ੀਟਿਵਿਟੀ ਆਉਂਦੀ ਆ, ਐਪਰੀਸੀਏਸ਼ਨ ਮਿਲਦੀ ਆ ਔਰ ਇੱਕ ਤਰੀਕੇ ਨਾਲ ਬੂਸਟ ਮਿਲਦਾ ਕਿ ਨਹੀਂ ਬਹੁਤ ਵਧੀਆ ਕੀਤਾ, ਕਿ ਕਿ ਇੱਕ ਮਾੜਾ ਕੰਮ ਕੀਤਾ ਹੋਏ ਤਾਂ ਜਿੱਥੇ ਕਿਸੇ ਵੱਲੋਂ ਕਹਿ ਸਕਦੇ ਕਿ ਫਿੱਟ ਲਾਹਨਤਾਂ ਵੀ ਪਾਈਆਂ ਜਾਂਦੀਆਂ ਨੇ, ਤੇ ਪਰ ਜਦੋਂ ਇੱਥੇ ਇਸ ਚੀਜ਼ ਦੇ ਨਾਲ ਕਰਕੇ ਸਾਰਾ ਕੁਝ ਪੋਜ਼ੀਟਿਵ ਵਾਈਬਸ ਆਉਂਦੀਆਂ ਨੇ ਔਰ ਇਸ ਤਰ੍ਹਾਂ ਵੱਲੋਂ ਇਹ ਸ਼ਲਾਘਾ ਵੀ ਕੀਤੀ ਜਾਂਦੀ ਹੈ ਕਿ ਬਹੁਤ ਵਧੀਆ ਕੀਤਾ। ਫਿਰ ਜਦੋਂ ਆਦਾਨ ਪ੍ਰਦਾਨ ਵੀ ਹੁੰਦਾ ਤਾਂ ਇਹਨਾਂ ਫੁੱਲਾਂ ਦਾ ਹੀ ਹੁੰਦਾ। ਕਿਸੇ ਵੇਲੇ ਇਹ ਵੀ ਹੁੰਦਾ ਕਿ ਆਹ ਫੁੱਲ ਦੇ ਦੇ ਯਾਰ, ਬੜੇ ਪਿਆਰੇ ਆ, ਅਤੇ ਫਿਰ ਕਿਸੇ ਵੇਲੇ ਸਾਡੇ ਵੱਲ ਵੇਖ ਕੇ ਉਹਨਾਂ ਵੱਲ 'ਚ ਵੀ ਇਹ ਜਜ਼ਬਾ ਹੁੰਦਾ ਕਿਉਂ ਨਾ ਅਸੀਂ ਇਹਨਾਂ ਫੁੱਲਾਂ ਦੀ ਸਾਂਭ ਸੰਭਾਲ ਉੱਦਾਂ ਹੀ ਕਰੀਏ, ਜਾਂ ਪੁੱਛਦੇ ਨੇ ਜਦੋਂ ਫੋਨ ਕਰਕੇ ਕਿ ਗਗਨ ਆਹ ਚੀਜ਼ ਆਪਾਂ ਲਗਾਈ ਆ ਅਤੇ ਇਹਨੂੰ ਕਿਵੇਂ ਸਾਂਭ ਸੰਭਾਲ ਕਰੀਦੀ ਆ। ਫਿਰ ਜਿੰਨੀ ਕੁ ਨੌਲੇਜ ਹੁੰਦੀ ਆ ਉਹ ਜ਼ਰੂਰ ਉਹਨਾਂ ਨਾਲ ਸ਼ੇਅਰ ਕਰੀਦੀ ਆ। ਫਿਰ ਮਾਣ ਵੀ ਮਹਿਸੂਸ ਹੁੰਦਾ ਕਿ ਅੱਜ ਅਸੀਂ ਇੱਕ ਚੰਗੀ ਲਹਿ ਦੇ ਉੱਤੇ ਚੱਲਦੇ ਪਏ ਹਾਂ, ਚੰਗੇ ਟਰੈਕ ਦੇ ਉੱਤੇ ਚੱਲਦੇ ਪਏ ਹਾਂ।
ਆਂਦੇ ਨੇ ਕਿ ਫੁੱਲਾਂ ਵੱਲ ਦੇਖ ਕੇ ਉਦਾਸੀ ਵੀ ਦੂਰ ਹੋ ਜਾਂਦੀ ਹੈ। ਕਦੇ ਕਦੇ ਮਨ ਉਦਾਸ ਹੁੰਦਾ ਤਾਂ ਤੁਸੀਂ ਆਉਂਦੇ ਆਪਣੇ ਟੈਰੇਸ ਤੇ ਤੇ ਫੁੱਲਾਂ ਦੇ ਵਿੱਚ ਬੈਠਦੇ ਹੋ, ਕਿੰਨਾ ਕੁ ਮਨ ਨੂੰ ਸਕੂਨ ਮਿਲਦਾ ਉਸ ਵੇਲੇ?
ਦੇਖੋ ਜੀ, ਜਦੋਂ ਕਹਿ ਸਕਦੇ ਕਿ ਜਦੋਂ ਇਹਨਾਂ ਦੇ ਨਾਲ ਆਣ ਕੇ ਸਵੇਰੇ ਪਾਣੀ ਪਾਈਦਾ, ਸ਼ਾਮ ਨੂੰ ਸਾਰਾ ਦੇਖਭਾਲ ਕਰੀਦੀ ਆ, ਅਤੇ ਇਹਨਾਂ ਦੇ ਨਾਲ ਇੱਕ ਐਸਾ ਰਿਸ਼ਤਾ ਬਣ ਜਾਂਦਾ ਕਿ ਜਿਵੇਂ ਪਰਿਵਾਰਕ ਮੈਂਬਰ ਨਹੀਂ ਹੁੰਦੇ ਕਿ ਅੱਜ ਇੰਨੀ ਕੁ ਚੀਜ਼ ਵਿੱਚ ਵਾਧਾ ਹੋਇਆ, ਅੱਜ ਕਿਹੜੀ ਚੀਜ਼ ਦੀ ਇਹਨੂੰ ਕਮੀ ਹੈ, ਕਿਹੜੀ ਚੀਜ਼ ਲਿਆ ਕੇ ਇਹਨੂੰ ਦੇਣ ਵਾਲੀ ਆ, ਜਾਂ ਘਰ 'ਚੋਂ ਕਿਹੜੀ ਚੀਜ਼ ਹੀ ਇਹਨਾਂ ਨੂੰ ਪਾਉਣ ਵਾਲੀ ਆ, ਤਾਂ ਉਸੇ ਤਰ੍ਹਾਂ ਦੇ ਨਾਲ ਹੀ ਇਹਨਾਂ ਦੇ ਨਾਲ ਸਾਡਾ ਰਿਸ਼ਤਾ ਜਿਹੜਾ ਆ ਉਹ ਬਣ ਜਾਂਦਾ। ਵੱਡੀ ਗੱਲ ਪਰਿਵਾਰ ਦੀ ਸਪੋਰਟ ਦੀ, ਪਰਿਵਾਰ ਦੇ ਨਾਲ ਇੰਨੀ ਕੁ ਜ਼ਿਆਦਾ ਸਾਂਝ ਹੋ ਜਾਂਦੀ ਹੈ, ਪਰਿਵਾਰ ਵੀ ਇਸ ਚੀਜ਼ ਵਿੱਚ ਇੰਨਾ ਕੁ ਜ਼ਿਆਦਾ ਨਾਲ ਸਪੋਰਟ ਕਰਦਾ ਕਿ ਲੱਗਦਾ ਹੀ ਨਹੀਂ ਵੀ ਮੈਂ ਕੋਈ ਇਕੱਲਾ ਕੰਮ ਕਰ ਰਿਹਾ। ਥੋੜ੍ਹਾ ਕੰਮ ਫਾਦਰ ਸਾਹਿਬ ਨੇ ਕਰ ਲਿਆ, ਆਹ ਚੀਜ਼ ਲੈ ਗਈ ਉਹ, ਆਹ ਲੈਣ ਦੀ ਉਹ, ਆਹ ਕਰਨੀ ਉਹ, ਆਹ ਤੂੰ ਕਰ ਦੇ, ਆਹ ਮੈਂ ਕਰ ਦਿੰਦਾ, ਤਾਂ ਵਿਚਾਰ ਵਟਾਂਦਰੇ ਵੀ ਉਸੇ ਤਰੀਕੇ ਨਾਲ ਹੀ ਹੁੰਦੇ ਨੇ ਅਤੇ ਫਿਰ ਜਿੱਥੇ ਇੱਕ ਯਾਰੀ ਦੋਸਤੀ ਵਾਲਾ ਰਿਸ਼ਤਾ ਜਿਹੜਾ ਆ ਉਹ ਬਣ ਜਾਂਦਾ।
ਯਾਰੀ ਦੋਸਤੀ ਤੁਹਾਡੇ ਪੁੱਤਰ ਜੀ ਨਾਲ ਵੀ ਮੈਂ ਦੇਖ ਰਿਹਾ ਜੀ, ਤੁਸੀਂ ਫੁੱਲਾਂ ਦੀ ਸੰਭਾਲ ਕਰ ਰਹੇ ਹੋ, ਤੁਹਾਡਾ ਬੇਟਾ ਜਿਹੜਾ ਪਾਣੀ ਦਾ ਸਪਰੇਅ ਕਰ ਰਿਹਾ ਹੈ, ਤਾਂ ਪਰਿਵਾਰ ਪੂਰਾ ਹੀ ਇਸੇ ਵੱਲ ਹੀ ਰੁਝਾਨ ਚੱਲਿਆ ਆ ਰਿਹਾ ਹੁਣ ਫੁੱਲਾਂ ਦੀ ਸੰਭਾਲ ਵਾਲੀ।
ਹਾਂਜੀ ਹਾਂਜੀ ਬਿਲਕੁਲ ਸਰ, ਕਈ ਵਾਰੀ ਤਾਂ ਇਹ ਵੀ ਮਹਿਸੂਸ ਹੁੰਦਾ ਕਿ ਜਿਵੇਂ ਕੋਈ ਕਹੂਗਾ ਕਿ ਲੈ ਇਹ ਕਿਹੜਾ ਕੋਈ ਕੰਮਾਂ 'ਚੋਂ ਕੰਮ ਹੈ, ਵਿਹਲੇ ਪੁਣੇ ਵਾਲਾ ਕੰਮ ਹੈ, ਕਿਉਂਕਿ ਅੱਜ ਅਸੀਂ ਇਹ ਕਹਿ ਲੈਂਦੇ ਕਿ ਜਿੱਥੋਂ ਕਮਾਈ ਨਹੀਂ ਆ ਉਹ ਵਿਹਲੇ ਪੁਣੇ ਵਾਲਾ ਕੰਮ ਆ। ਪਰ ਜਦੋਂ ਅਸੀਂ ਇਸ ਚੀਜ਼ ਦੇ ਨਾਲ ਸਾਰਾ ਕਰਦੇ ਹਾਂ ਕਿ ਪਰਿਵਾਰ ਵੀ ਨਾਲ, ਜਿੱਥੇ ਵੱਡੀ ਖੁਸ਼ੀ ਦੀ ਗੱਲ ਕਰਦੇ ਹਾਂ, ਤਾਂ ਉਹ ਸਾਰੀ ਚੀਜ਼ ਦੇ ਨਾਲ ਹੀ ਇੱਥੇ ਇੱਕ ਉੱਪਰ ਟੈਰਿਸ ਗਾਰਡਨ 'ਤੇ ਸਾਰਾ ਵਰਕ ਕੀਤਾ ਜਾਂਦਾ ਔਰ ਬੇਟਿਆ ਵੀ ਉਸੇ ਤਰੀਕੇ ਨਾਲ ਹੀ ਸਿੱਖਦਾ। ਜਦੋਂ ਬਾਜ਼ਾਰ ਜਾਈਦਾ, ਕੋਈ ਟੂਲ ਲੈਣ ਲਈ ਜਾਈਦਾ, ਤਾਂ ਕੋਈ ਗਰੋ ਬੈਗ ਲੈਣ ਲਈ ਜਾਈਦਾ, ਤਾਂ ਉਹ ਵੀ ਇਹ ਚੀਜ਼ ਨੂੰ ਹੀ ਸਿੱਖਿਆ ਹੁੰਦਾ ਕਿ ਪਾਪਾ ਆਹ ਨਹੀਂ ਹੈਗਾ, ਆਹ ਲਈਏ, ਇੱਦਾਂ ਕਰੀਏ। ਤਾਂ ਮਨ 'ਚ ਖੁਸ਼ੀ ਵੀ ਆਉਂਦੀ ਕਿ ਅਸੀਂ ਉਹਨੂੰ ਕਿਸੇ ਮਾੜੇ ਪਾਸੇ ਨਹੀਂ ਤੋਰ ਰਹੇ, ਕਿਸੇ ਚੰਗੇ ਪਾਸੇ ਹੀ ਤੋਰ ਰਹੇ ਹਾਂ। ਔਰ ਵੱਡੀ ਗੱਲ ਨਾਲ ਜੋ ਸਟੂਡੈਂਟਸ ਨੇ ਕਲਾਸ ਦੇ ਵਿੱਚ ਬੱਚਿਆਂ ਨੂੰ ਜਦੋਂ ਪੜ੍ਹਾਈ ਦਾ ਵਾ, ਤਾਂ ਵਿੱਚ ਕਿਸੇ ਵੇਲੇ ਇਸ ਚੀਜ਼ ਦੇ ਲਈ ਬੱਚੇ ਵੀ ਨਾਲ ਉੱਦਮ ਕਰਦੇ ਨੇ ਕਿ ਸਰ ਤੁਹਾਡੇ ਦੇਖੇ ਸੀ, ਤੁਸੀਂ VIDEO ਪਾਈ ਸੀ, ਫੋਟੋ ਪਾਈ ਸੀ, ਆਹ ਫੁੱਲ ਤੁਹਾਡੇ ਕੋਲ ਨਹੀਂ ਹੈਗੇ, ਜਾਂ ਮੈਨੂੰ ਆਹ ਦੇ ਦਿਓ, ਮੈਨੂੰ ਕੁਝ ਬੀਜ ਦੇ ਦਿਓ। ਅਤੇ ਟੀਚਰਾਂ ਦੇ ਨਾਲ ਵੀ ਇਸੇ ਤਰੀਕੇ ਦਾ ਹੀ ਸਾਂਝ ਜਿਹੜੀ ਆ ਉਹ ਬਣਦੀ ਆ ਅਤੇ ਉਹਨਾਂ ਨਾਲ ਵੀ ਆਦਾਨ ਪ੍ਰਦਾਨ ਇਹਨਾਂ ਚੀਜ਼ਾਂ ਦਾ ਹੀ ਹੁੰਦਾ ਜੀ।
ਮੈਨੂੰ ਇਹ ਦੱਸੋ, ਜਿਵੇਂ ਕਿ ਫੁੱਲਾਂ ਨੂੰ ਸੰਭਾਲਣ ਵਾਲੇ ਹੋਰ ਵੀ ਬਹੁਤ ਸਾਰੇ ਸਾਡੇ ਪਰਿਵਾਰ ਨੇ ਪਰਿਵਾਰ ਨੇ, ਤਾਂ ਕਿਵੇਂ ਟਿਪਸ ਦੇਣਾ ਚਾਹੁੰਦੇ ਹੋ, ਕਿਸ ਤਰ੍ਹਾਂ ਸੰਭਾਲ ਸਾਂਭ ਸੰਭਾਲ ਹੋਣੀ ਚਾਹੀਦੀ ਹੈ?
ਹਾਂਜੀ ਬਿਲਕੁਲ,
ਕਿਉਂਕਿ ਬਗੀਚਿਆਂ ਦੇ ਵਿੱਚ, ਨਰਸਰੀ ਦੇ ਵਿੱਚ ਸਾਂਭਲ ਸੰਭਾਲ ਲਈ ਹੋਰ ਆਈਡੀਏ ਹੁੰਦੇ ਨੇ, ਪਰ ਟੈਰਿਸ 'ਤੇ ਤੁਸੀਂ ਸੰਭਾਲਿਆ ਇਹਨਾਂ ਨੂੰ, ਕਿੰਨੀ ਕੁ ਮਿਹਨਤ ਲਾਉਣੀ ਪੈਂਦੀ ਹੈ, ਕਿਸ ਤਰ੍ਹਾਂ ਸ਼ੁਰੂਆਤ ਹੁੰਦੀ ਹੈ?
ਹਾਂਜੀ ਬਿਲਕੁਲ ਸਰ। ਸਰ ਤੁਸੀਂ ਬਿਲਕੁਲ ਸਹੀ ਕਿਹਾ ਕਿ ਜਦੋਂ ਅਸੀਂ ਦੇਖਦੇ ਹਾਂ ਨਾ ਜੀ ਕਿ ਟੈਰਿਸ ਉੱਤੇ ਕਰਨਾ, ਤਾਂ ਟੈਰਿਸ ਉੱਤੇ ਸਭ ਤੋਂ ਪਹਿਲੀ ਗੱਲ ਇੱਕ ਇਹ ਪੈਰੀਮੀਟਰ ਜ਼ਰੂਰ ਦੇਖਣਾ ਪੈਂਦਾ ਕਿ ਟੈਰਿਸ ਉੱਤੇ, ਛੱਤ ਉੱਤੇ ਭਾਰ ਘੱਟ ਤੋਂ ਘੱਟ ਪਾਇਆ ਜਾਵੇ। ਤਾਂ ਉਸ ਚੀਜ਼ ਨੂੰ ਦੇਖਦਿਆਂ ਹੋਇਆ ਫਿਰ ਮੇਰੇ ਕੋਲ ਇਹ ਇੱਕ ਆਪਸ਼ਨ ਮਿਲ ਜਾਂਦੀ ਹੈ ਕਿ ਜਿੱਥੇ ਅਸੀਂ ਮਿੱਟੀ ਦੇ ਗਮਲੇ ਵਰਤਦੇ ਹਾਂ, ਇੰਨੇ ਭਾਰੇ ਭਾਰੇ ਗਮਲੇ ਵਰਤਦੇ, ਉਹਨਾਂ ਨੂੰ ਨਾ ਵਰਤੀਏ, ਅਸੀਂ ਪੈਕਟਾਂ ਨੂੰ ਵਰਤ ਲਈਏ, ਕਿਉਂਕਿ ਇਹ ਇੱਕ ਐਸੀ ਚੀਜ਼ ਹੈ ਜਿਹਦੇ ਨਾਲ ਤੁਸੀਂ ਆਪਣਾ ਇੱਕ ਸ਼ੌਂਕ ਪੂਰਾ ਕਰ ਸਕਦੇ ਹੋ। ਕਿਉਂਕਿ ਇਹ ਇੱਕ ਕੋਈ ਬਿਜ਼ਨਸ ਪਰਸਪੈਕਟਿਵ ਨਹੀਂ ਹੈਗਾ, ਮੈਂ ਇੱਥੇ ਕੋਈ ਵੇਚ ਨਹੀਂ ਰਿਹਾ, ਨਾ ਇੱਥੋਂ ਕੋਈ ਚੀਜ਼ ਨੂੰ ਕੋਈ ਮੇਰੇ ਕੋਲ ਖਰੀਦਣ ਆ ਰਿਹਾ, ਮੇਰਾ ਆਪਣਾ ਸ਼ੌਂਕ ਹੈ। ਪਰ ਇਹਨਾਂ ਚੀਜ਼ਾਂ ਨੂੰ ਫਿਰ ਜਦੋਂ ਅਸੀਂ ਕੰਮ ਕਰਨੇ ਹੁੰਦੇ ਨੇ ਨਾ, ਤੁਹਾਨੂੰ ਬਹੁਤ ਸਾਰੇ ਐਸੇ ਵਸੀਲੇ, ਐਸੇ ਕਹਿ ਸਕਦੇ ਤਰੀਕੇ ਲੱਭ ਜਾਂਦੇ ਨੇ ਕਿ ਜਿਨ੍ਹਾਂ ਦੇ ਨਾਲ ਤੁਸੀਂ ਇਸ ਆਪਣੇ ਸ਼ੌਂਕ ਨੂੰ ਪੂਰਾ ਕਰ ਸਕਦੇ ਹੋ। ਵੱਡੀ ਗੱਲ ਹੈ ਉੱਦਮ। ਉੱਦਮ ਕਰੋਗੇ ਤਾਂ ਤੁਸੀਂ ਇਸ ਚੀਜ਼ ਤੱਕ ਵੀ ਪਹੁੰਚ ਸਕਦੇ ਹੋ। ਫਿਰ ਇਹ ਸਾਰੀ ਜਿਹੜੀ ਕੁਦਰਤ ਹੈ, ਇਹ ਤੁਹਾਡੀ ਗੋਦ ਵਿੱਚ ਹੀ ਵਸੀ ਹੋਏਗੀ ਜੀ।
ਤਾਂ ਰੁੱਸਿਆਂ ਨੂੰ ਮਨਾਉਣ ਲਈ ਵੀ ਫੁੱਲ ਦਿੱਤੇ ਜਾਂਦੇ ਨੇ, ਤਾਂ ਜਦੋਂ ਪਰਿਵਾਰ ਦੇ ਵਿੱਚ ਜਿੱਥੇ ਮਨਮਟਾਵ ਹੁੰਦੇ ਨੇ, ਰੁੱਸ ਜਾਂਦੇ ਹੋ, ਤੁਸੀਂ ਫੁੱਲ ਦਿੰਦੇ ਹੋ ਜਾਂ ਕਿਸ ਤਰ੍ਹਾਂ ਮਨਾਉਂਦੇ ਹੋ?
ਇਹ ਦੇਖੋ ਜੀ, ਮੈਂ ਜਿਵੇਂ ਪਹਿਲਾਂ ਹੀ ਦੱਸਿਆ ਕਿ ਪਰਿਵਾਰ ਵਿੱਚ ਵੀ ਇਸ ਸਾਰੀ ਚੀਜ਼ ਨੂੰ ਹੀ ਲੈ ਕੇ ਚੱਲਿਆ ਜਾਂਦਾ ਕਿ ਜਦੋਂ ਅਸੀਂ ਬੈਠਦੇ ਹਾਂ ਸੋਸ਼ਲ ਮੀਡੀਆ ਉੱਤੇ, ਅੱਜ ਵੀ ਸਾਡੇ ਤੁਸੀਂ ਐਲ ਈ ਡੀ ਤੇ ਦੇਖ ਲਓ ਤੇ ਸਾਨੂੰ ਗਾਰਡਨਿੰਗ ਦੇ ਟਿਪਸ ਹੀ ਜਿਹੜੇ ਉਹ ਦਿਖਾਈ ਦੇਣਗੇ ਫਾਦਰ ਦੇ ਮੇਰੇ ਮੋਬਾਈਲ ਦੇ ਉੱਤੇ, ਕਿਉਂਕਿ ਅਸੀਂ ਚੀਜ਼ ਹੀ ਉਹ ਚੀਜ਼ ਦੇਖਦੇ ਹਾਂ ਕਿ ਜਿਹਦੇ ਨਾਲ ਸਾਡਾ ਇੱਕ ਆਪਸੀ ਰਿਸ਼ਤਾ ਕਾਇਮ ਰਵੇ, ਜਿਹਦੇ ਨਾਲ ਇੱਕ ਆਪਸੀ ਅਸੀਂ ਵਿਚਾਰ ਐਸੇ ਸਾਂਝੇ ਕਰੀਏ ਕਿ ਜਿਹਦੇ ਨਾਲ ਸਾਡੇ ਵਿੱਚ ਕੋਈ ਮਨਮੁਟਾਵ ਆਵੇ ਹੀ ਨਾ ਤੇ ਫੁੱਲ ਦੇਣ ਦੀ ਲੋੜ ਹੀ ਨਾ ਪਵੇ। ਸੋ ਅਸੀਂ ਸ਼ੁਰੂਆਤ ਹੀ ਉਸ ਤਰੀਕੇ ਨਾਲ ਕਰਦੇ ਹਾਂ ਕਿ ਦੀ ਮਨਮੁਟਾਵ ਦੀ ਤੱਕ ਪਹੁੰਚਣ ਦੀ ਗੱਲ ਕੀਤੀ ਕੀਤੀ ਨਹੀਂ ਗਈ। ਤੇ ਵੱਡੀ ਗੱਲ ਕਿ ਇਹਨਾਂ ਨੂੰ ਤੋੜਨਾ ਤੇ ਬੜੀ ਦੂਰ ਦੀ ਗੱਲ ਹੈ। ਇਹਨਾਂ ਨੂੰ ਅਸੀਂ ਬਾਜ਼ਾਰਾਂ ਵਿੱਚ ਟੁੱਟੇ ਹੋਏ ਜਦੋਂ ਦੇਖੀਦਾ ਤੇ ਮਨ 'ਚ ਆਉਂਦਾ ਵੀ ਹੈ ਕਿ ਇੰਨੀ ਕਿਸੇ ਦੀ ਲੱਗੀ ਹੋਈ ਮਿਹਨਤ ਅੱਜ ਜਿਹੜੀ ਆ ਉਹ ਇਹਨਾਂ ਸਿਹਰਿਆਂ ਦੇ ਰੂਪ ਵਿੱਚ ਕਿਤੇ ਕਿਤੇ ਬਰਬਾਦ ਕੀਤੀ ਜਾ ਰਹੀ ਹੈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਹੈ। ਤਾਂ ਗੱਲਬਾਤ ਕਰਦੇ ਹਾਂ ਵੀਰ ਪਾਪਾ ਜੀ ਨਾਲ ਵੀ। ਪਾਪਾ ਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਅਤੇ ਇੱਕ ਵਧੀਆ ਸਲਾਹ ਕਰ ਰਹੇ ਹੋ, ਵਧੀਆ ਉਦਮ ਹੈ ਤੁਹਾਡਾ ਜੇ ਤੁਸੀਂ ਪਰਿਵਾਰ ਦੇ ਵਿੱਚ ਰਹਿ ਕੇ ਵਾਤਾਵਰਨ ਪ੍ਰੇਮੀ ਬਣ ਕੇ ਫੁੱਲਾਂ ਦੀ ਸੰਭਾਲ ਜਾ ਰਹੇ ਹੋ।
Thank you ਜੀ।
ਬੇਟਾ ਤੁਹਾਡਾ ਬਹੁਤ ਵਧੀਆ ਉਪਰਾਲਾ ਜਾ ਰਿਹਾ, ਕਿਵੇਂ ਦੇਖਦੇ ਹੋ?
ਇਹ ਤਾਂ ਜੀ ਇਹਦਾ ਮਿਹਨਤ ਹੀ ਹੈ, ਔਰ ਜੋ ਤੁਸੀਂ ਸਾਡੇ ਸਾਰੇ ਸਾਹਮਣੇ ਇਸ ਟਾਈਮ ਜਿਹੜੀ ਫੁੱਲ ਲੱਗੇ ਹੋਏ ਨੇ, ਇਹ ਮਿਹਨਤ ਇਸੇ ਦੀ ਹੈ। ਮੈਂ ਤਾਂ ਥੋੜ੍ਹੀ ਬਹੁਤੀ ਇਹਨੂੰ ਹੈਲਪ ਕਰ ਦਿੰਦਾ ਵਾਂ, ਅਤੇ ਕਿਉਂਕਿ ਜਿਹੜੇ ਜੋ ਕੋਈ ਮੇਰੇ ਪਰਵਿਊ 'ਚ ਆਉਂਦਾ ਵਾ ਉਹ ਅਸੀਂ ਕਰੀ ਜਾ ਰਹੇ ਹਾਂ, ਮਗਰ ਜ਼ਿਆਦਾ ਮਿਹਨਤ ਇਸੇ ਦੀ ਹੈ।
ਤਾਂ ਕਿਵੇਂ ਦੇਖਦੇ ਹੋ, ਤੁਸੀਂ ਵੀ ਟੀਚਰ ਰਹੇ ਹੋ ਜਾਂ ਕਿਸ ਤਰ੍ਹਾਂ?
ਨਹੀਂ, ਮੈਂ ਬੈਂਕ 'ਚੋਂ ਰਿਟਾਇਰ ਹੋਇਆ, ਸੀਨੀਅਰ ਮੈਨੇਜਰ ਰਿਟਾਇਰ ਹੋਇਆ ਬੈਂਕ 'ਚੋਂ, ਅਤੇ ਉਦੋਂ ਬੜਾ ਟੈਂਸ ਮਾਹੌਲ ਹੁੰਦਾ ਸੀ ਬੈਂਕ 'ਚ ਜਿਹੜੀ ਜੋਬ, ਔਰ ਹੁਣ ਜਦੋਂ ਅਸੀਂ ਇਹ ਗਾਰਡਨਿੰਗ ਕਰਦੇ ਪਏ ਹਾਂ ਤਾਂ ਉਹ ਗੱਲਾਂ ਸਾਰੀਆਂ ਭੁੱਲ ਗਈਆਂ। ਇਹ
ਤੇ ਫੁੱਲਾਂ ਦੇ ਵਿੱਚ ਰਹਿ ਕੇ ਪਰਿਵਾਰ ਵੀ ਫੁੱਲਾਂ ਜਿਹਾ ਤੇ ਫੁੱਲਾਂ ਦੇ ਨਾਲ ਹੀ ਤਾਲਮੇਲ ਬਿਠਾਉਣਾ ਪੈਂਦਾ ਹੈ, ਕਿੰਨਾ ਕੁ ਮਨ ਨੂੰ ਸਕੂਨ ਮਿਲਦਾ ਜੇ ਸਾਰਾ ਪਰਿਵਾਰ ਹੀ ਵਧੀਆ ਰਾਹ ਤੇ ਤੁਰਿਆ ਹੈ?
ਦੇਖੋ ਜੀ, ਇਹ ਜਿਹੜਾ ਸਕੂਨ ਹੈ ਇਹਨੂੰ ਲਫ਼ਜ਼ਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ, ਇਹਨੂੰ ਮਹਿਸੂਸ ਕੀਤਾ ਜਾ ਸਕਦਾ ਹੈ, ਅਤੇ ਜਿਹੜਾ ਮਹਿਸੂਸ ਕੀਤਾ ਜਾਂਦਾ ਵਾ ਉਹਨੂੰ ਲਫ਼ਜ਼ਾਂ 'ਚ ਬਿਆਨ ਕਰਨਾ ਤਾਂ ਔਖਾ ਹੀ ਹੈ ਨਾ। ਬਾਕੀ ਮੈਂ ਤਾਂ ਇਹੀ ਕਹਾਂਗਾ ਕਿ ਬਹੁਤ ਖੁਸ਼ੀ ਮਿਲਦੀ ਹੈ ਇਹਨਾਂ ਨਾਲ।
ਇਹ ਦੱਸੋ, ਜਿਹੜੀ ਸਪਰੇਅ ਵਰਤੋਂ ਦੇ ਵਿੱਚ ਲਿਆਉਂਦੇ ਹੋ, ਬਾਜ਼ਾਰੋਂ ਲਿਆਉਂਦੇ ਹੋ ਜਾਂ ਇਹ ਆਪ ਤਿਆਰ ਹੁੰਦੀ ਹੈ?
ਨਹੀਂ ਨਹੀਂ, ਅਸੀਂ ਜਿਹੜੇ ਪੈਸਟ ਕੰਟਰੋਲ ਵਾਸਤੇ, ਜਿਹੜੇ ਕੀੜਿਆਂ ਨੂੰ ਕੰਟਰੋਲ ਕਰਨ ਵਾਸਤੇ ਅਸੀਂ ਸਾਰਾ ਚੀਜ਼ ਆਪ ਖੁਦ ਤਿਆਰ ਕਰਦੇ ਹਾਂ। ਜਿਸ ਤਰ੍ਹਾਂ ਸਾਡੇ ਕੋਲ ਕੁਆਰ ਗੰਦਲ ਹੈ, ਆਪਣਾ ਲਸਣ, ਅਦਰਕ ਦੇ ਛਿਲਕੇ, ਹਰੀ ਮਿਰਚ, ਇਹਨਾਂ ਨੂੰ ਉਬਾਲ ਕੇ, ਹਲਦੀ, ਇਹਨਾਂ ਨੂੰ ਅਸੀਂ ਪਾਣੀ 'ਚ ਉਬਾਲ ਕੇ ਅਤੇ ਉਹਦੇ ਨਾਲ ਅਸੀਂ ਫਿਰ ਕੀ ਕਰਦੇ ਹਾਂ ਕਿ ਉਹਨੂੰ ਕੱਪੜੇ ਨਾਲ ਨਿਚੋੜ ਲੈਂਦੇ ਹਾਂ, ਸਪਰੇਅ ਪੰਪ ਦੇ ਵਿੱਚ ਪਾ ਕੇ ਅਤੇ ਸਾਰੇ ਸਪਰੇਅ ਕਰ ਦਿੰਦੇ ਹਾਂ। ਉਹਦੇ ਨਾਲ ਕੋਈ ਕੀੜਾ ਲਾਗੇ ਨਹੀਂ ਆਉਂਦਾ। ਔਰ ਇਹ ਜਦੋਂ ਸਪਰੇਅ ਕਰਦੇ ਹਾਂ, ਜੇ ਅਸੀਂ ਬਾਜ਼ਾਰੋਂ ਦਵਾਈ ਲੈਂਦੀ ਹੋਵੇ ਤਾਂ ਉਹ ਸਾਨੂੰ ਆਪ ਨੂੰ ਨੁਕਸਾਨ ਕਰਦੀ ਹੈ, ਅੱਖਾਂ ਨੂੰ, ਨੱਕ ਨੂੰ, ਸਾਡੇ ਗਲੇ 'ਚ ਉਹ ਜਾਂਦੀ ਹੈ। ਮਗਰ ਇਹ ਚੀਜ਼ਾਂ ਦਾ ਕੋਈ ਨੁਕਸਾਨ ਨਹੀਂ ਹੈ। ਫਿਰ ਇਹਨਾਂ ਦੀ ਮਾਤਰਾ ਵੱਧ ਘੱਟ ਹੋ ਜੇ ਤਾਂ ਵੀ ਕੋਈ ਨੁਕਸਾਨ ਨਹੀਂ ਹੈ।
ਤਾਂ ਵੀਰ ਜੀ, ਟੀਚਰ ਹੋ ਤੁਸੀਂ, ਤੁਹਾਡੀ ਸਮਝਾਈ ਹੋਈ ਜਿਹੜੀ ਗੱਲਬਾਤ ਆ ਜ਼ਿਆਦਾ ਸਮਝ ਲੈਣ ਜਿਹੜੇ ਬੱਚੇ ਵੀ ਅਤੇ ਜਿਹੜੇ ਫੁੱਲਾਂ ਨੂੰ ਸੰਭਾਲਣ ਵਾਲੇ ਉਹ ਵੀ, ਤੇ ਜਿਵੇਂ ਫੁੱਲ ਸੰਭਾਲੇ ਹੋਣ, ਫੁੱਲ ਲਾਉਣੇ ਹੋਣ, ਟਿਪਸ ਲੈਣੇ ਹੋਣ ਤਾਂ ਕਿਵੇਂ ਤਾਲਮੇਲ ਬਿਠਾਇਆ ਜਾਵੇ?
ਸਰ, ਜਿਹੜੀ ਤੁਸੀਂ VIDEO ਪਾਓਗੇ, ਮੈਂ ਡੈਫੀਨੇਟਲੀ ਕਹਾਂਗਾ ਕਿ ਮੇਰੇ ਨਾਲ ਉਸ ਮਾਧਿਅਮ ਦੇ ਰਾਹੀਂ ਜ਼ਰੂਰ ਮੇਰੇ ਨਾਲ ਸੰਪਰਕ ਕੀਤਾ ਜਾਏ। ਜਿੰਨਾ ਕੁ ਸਫ਼ਰ ਮੈਂ ਹੁਣ ਤੱਕ ਦਾ ਤੈਅ ਕੀਤਾ, ਮੈਂ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰੂੰਗਾ। ਔਰ ਮੇਰੇ ਤੋਂ ਬਹੁਤ ਸਾਰੇ ਐਸੇ ਵੱਡੇ ਵਿਦਵਾਨ ਵੀ ਨੇ ਜਿਹੜੇ ਇਸ ਵੇਲੇ ਆਨਲਾਈਨ ਹੈਗੇ ਨੇ, ਸੋਸ਼ਲ ਮੀਡੀਆ 'ਤੇ ਨੇ। ਮੇਰੇ ਜੋ ਇਸ ਤਰੀਕੇ ਨਾਲ ਕੀਤੇ ਹੋਏ ਤੱਕ ਹੁਣ ਤੱਕ ਦੇ ਜਿਹੜੇ ਸਫ਼ਰ ਨੇ, ਅਗਰ ਇਹਦੇ ਵਿੱਚ ਬਹੁਤ ਸਾਰੀਆਂ ਐਸੀਆਂ ਊਣਤਾਈਆਂ ਵੀ ਹੋਣਗੀਆਂ, ਐਸੀਆਂ ਬਹੁਤ ਸਾਰੀਆਂ ਕਮੀਆਂ ਵੀ ਹੋਣਗੀਆਂ। ਕਮੀਆਂ ਤੇ ਖੈਰ ਹਰ ਇੱਕ ਵਿੱਚ ਹੀ ਹੁੰਦੀਆਂ, ਪਰ ਜਦੋਂ ਅਸੀਂ ਉੱਦਮ ਕਰ ਲੈਂਦੇ, ਫਿਰ ਉੱਦਮ ਕਰਦਿਆਂ ਕਰਦਿਆਂ ਤੁਹਾਡੇ ਵਿੱਚ ਜਿਹੜੀ ਆ ਪੋਜ਼ੀਟਿਵਿਟੀ ਆ ਜਾਂਦੀ ਆ, ਉਸ ਵਿੱਚ ਉਭਾਰ ਆ ਜਾਂਦਾ ਆ, ਤੁਸੀਂ ਉਸ ਵਿੱਚ ਹੋਰ ਵੀ ਵਧੀਆ ਕੰਮ ਕਰਨਾ ਸ਼ੁਰੂ ਕਰ ਦਿੰਦੇ ਹੋ ਜਦੋਂ ਤੁਹਾਡਾ ਕਿਸੇ ਨਾਲ ਹੋਰ ਨਾ ਕਿਸੇ ਸੰਪਰਕ ਹੁੰਦਾ। ਸੋ ਮੇਰੇ ਨਾਲ ਜ਼ਰੂਰ ਸੰਪਰਕ ਕੀਤਾ ਜਾਵੇ, ਮੇਰੇ ਇਸ VIDEO ਦੇ ਮਾਧਿਅਮ ਰਾਹੀਂ ਮੇਰੇ ਤੱਕ ਜ਼ਰੂਰ ਪਹੁੰਚ ਕੀਤੀ ਜਾਏ, ਤਾਂ ਜੋ ਚੀਜ਼ ਮੇਰੇ ਕੋਲ ਹੋਏਗੀ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ। ਜੋ ਮੈਂ ਸਿੱਖਣ ਦੀ ਮੈਨੂੰ ਲੋੜ ਹੋਏਗੀ, ਮੈਂ ਤੁਹਾਡੇ ਕੋਲੋਂ ਜ਼ਰੂਰ ਸਿੱਖਾਂਗਾ ਉਹਨੂੰ ਚੀਜ਼।
ਬਹੁਤ ਬਹੁਤ ਧੰਨਵਾਦ ਹੈ ਜੀ। ਤਾਂ ਜ਼ਰੂਰ ਜੀ, ਅੰਮ੍ਰਿਤਸਰ ਦਾ ਪਰਿਵਾਰ ਹੈ, ਫੁੱਲਾਂ ਦੀ ਫੁੱਲਾਂ ਨੂੰ ਬੱਚਿਆਂ ਦੀ ਤਰ੍ਹਾਂ ਪਾਲ ਰਿਹਾ। ਆਪਣੇ ਟੈਰੇਸ ਦੇ ਉੱਪਰ ਹੀ ਬਹੁਤ ਸੋਹਣੇ ਅਤੇ ਪਿਆਰੇ ਪਿਆਰੇ ਫੁੱਲ ਲਾਏ ਹੋਏ ਨੇ। ਜੇ ਤੁਸੀਂ ਵੀ ਕੋਈ ਟਿਪਸ ਲੈਣਾ ਚਾਹੁੰਦੇ ਹੋ, ਆਪਣੇ ਟੈਰੇਸ ਤੇ ਫੁੱਲ ਲਾਉਣਾ ਚਾਹੁੰਦੇ ਹੋ, ਤਾਂ ਜ਼ਰੂਰ ਇਹਨਾਂ ਨਾਲ ਰਾਬਤਾ ਬਣਾਓ। ਉਮੀਦ ਹੈ ਇਹੋ ਜਿਹੇ ਜਿਹੜੇ ਪਰਿਵਾਰ ਨੇ ਉਹਨਾਂ ਨੂੰ ਤੁਹਾਡੇ ਸਾਹਮਣੇ ਲਿਆਉਂਦੇ ਰਵਾਂਗੇ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਲਾਲੀ, ਅੰਮ੍ਰਿਤਸਰ।